ਦੁਨੀਆ ਦੇ ਉੱਤੇ ਤੀਜੀ ਸੰਸਾਰ ਦੀ ਜਿਹੜੀ ਜੰਗ ਹੋਣੀ ਹੈ। ਦੋ ਜੰਗਾਂ ਪਹਿਲਾਂ ਵੱਡੀਆਂ ਹੋਈਆਂ ਸੰਸਾਰ ਜੰਗਾਂ, ਤੀਜੀ ਜੰਗ ਪਾਣੀ ਤੇ ਭੋਜਨ ਪਿੱਛੇ ਹੋਣੀ ਹੈ। ਪਾਣੀ ਮੁੱਕਣਾ ਸੁੱਕਣਾ, ਭੋਜਨ ਦੀ ਥੁੜ ਪੈਣੀ ਹੈ, ਕਾਲ ਪੈਣਾ। ਇਹ ਤੀਜੀ ਜੰਗ ਹੋਣੀ ਹੋਣੀ। ਕੈਨੇਡਾ ਵਰਗੇ ਮੁਲਕਾਂ 'ਚ ਭੋਜਨ ਦਾ ਕਾਲ ਪੈਣਾ ਸ਼ੁਰੂ ਹੋ ਗਿਆ ਬਾਈ। ਉੱਥੇ ਆ ਸੁੰਡੀਆਂ ਸੰਡੀਆਂ ਦੇ ਬਰਗਰ ਪੀਜ਼ੇ ਜਿਹੇ ਬਣਾਉਣ ਲੱਗ ਗਏ ਆ। ਤੁਹਾਡੇ ਕੋਲੇ ਉਹ ਧਰਤੀ ਆ ਪੰਜਾਬ ਕੋਲੇ, ਜਿਹੜੀ ਦੁਨੀਆ 'ਚ ਕਿਸੇ ਕੋਲੇ ਨਹੀਂ ਬਾਈ। ਸੌ ਮਣ ਦਾਣੇ ਪੈਦਾ ਕਰਦੀ ਹੈ ਧਰਤੀ, ਸੌ ਮਣ ਦਾਣੇ। ਦੁਨੀਆ ਦੀ ਕੋਈ ਧਰਤੀ ਪੰਜਾਹ ਮਣ ਤੋਂ ਵੱਧ ਦਾਣੇ ਨਹੀਂ ਪੈਦਾ ਕਰਦੀ। ਕਦੇ ਛੇ ਮਹੀਨੇ ਬਰਫ਼ ਪੈਂਦੀ ਆ, ਕਦੇ ਸੋਕਾ ਮਾਰ ਗਿਆ, ਕਦੇ ਹੜ੍ਹ ਆ ਗਿਆ। ਇਸੇ ਕਰਕੇ ਪੂਰੀ ਦੁਨੀਆ ਦੀ ਅੱਖ ਤੁਹਾਡੀ ਜ਼ਮੀਨ ਤੇ ਆ। ਅੱਜ ਤੋਂ ਵੀਹ ਸਾਲ ਪਹਿਲਾਂ ਬੈਂਕਾਂ ਨੇ ਕੀ ਕੀਤਾ? ਤੁਹਾਨੂੰ ਪੰਜਾਂ ਕਿੱਲਿਆਂ ਦੇ, ਸੱਤਾਂ ਕਿੱਲਿਆਂ ਦੇ ਲੋਨ ਤੇ ਲਿਮਟਾਂ ਦਿੱਤੀਆਂ ਬਾਈ। ਕਿੰਨੇ ਕਿੰਨੇ? ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਏ। ਬੈਂਕ ਕਮਲੇ ਸੀ ਵੀ ਪੰਜ ਕਿੱਲਿਆਂ ਵਾਲਾ ਬੰਦਾ ਪੰਦਰਾਂ ਲੱਖ ਰੁਪਏ ਦਾ ਵਿਆਜ ਨਹੀਂ ਮੋੜ ਸਕਦਾ, ਮੂਲ ਕਿੱਥੋਂ ਮੋੜ ਦੂ? ਪਤਾ ਸੀ ਮੋੜਿਆ ਨਹੀਂ ਜਾਣਾ, ਜ਼ਮੀਨਾਂ ਖੋਹ ਲਾਂਗੇ। ਤੁਸੀਂ ਕੀ ਕੀਤਾ? ਯੂਨੀਅਨਾਂ ਬਣਾ ਲਈਆਂ। ਬੈਂਕਾਂ ਆਈਆਂ ਕੁਰਕੀ ਕਰਨ, ਨਿਲਾਮੀ ਕਰਨ, ਝੰਡੇ ਲੈ ਕੇ ਮਗਰ ਪੈ ਗਏ, ਉਹ ਪਿੱਛੇ ਹਟ ਗਏ। ਫਿਰ ਵੀਹ ਸੌ ਉੱਨੀ ਵਿੱਚ ਫਿਰ ਜ਼ਮੀਨਾਂ ਖੋਹਣ ਲਈ ਆਏ ਵੀ ਕੰਟਰੈਕਟ ਫਾਰਮਿੰਗ ਦੀ ਗੱਲ ਹੋਈ, ਮੰਡੀਕਰਨ ਖਤਮ ਕਰਨ ਦੀ ਗੱਲ ਹੋਈ, ਕਾਨੂੰਨ ਲੈ ਕੇ ਆਏ ਕਾਲੇ। ਤੁਸੀਂ ਤੇਰਾਂ ਮਹੀਨੇ ਦਿੱਲੀ ਬੈਠੇ ਇੱਕ ਵਾਰੀ ਉਹ ਹਮਲਾ ਰੋਕ ਲਿਆ। ਹੁਣ ਨਿਊ ਵਰਲਡ ਆਰਡਰ ਦੀ ਨੀਤੀ ਲੈ ਕੇ ਆ ਗਏ। ਨਿਊ ਵਰਲਡ ਆਰਡਰ ਦੀ ਨੀਤੀ ਕੀ ਹੈ? ਉਹ ਕਹਿੰਦੇ ਪੂਰੀ ਦੁਨੀਆ ਦੀ ਕਰੰਸੀ ਹੈ ਜਿਹੜੀ ਉਹ ਇੱਕ ਕਰਨੀ ਆ। ਜਿਹੜਾ ਕਾਗਜ਼ ਆਪਾਂ ਵਰਤਦੇ ਆ, ਜੇ ਤੁਹਾਡੇ ਕਾਗਜ਼ ਹੋਣਾ, ਕਾਗਜ਼ ਕੱਢੀਂ ਬਾਈ ਮਾੜਾ ਜਿਹਾ, ਜੇ ਹੈਗਾ ਕੱਢ ਦੇ ਦਸ ਵੀਹ ਜਿੰਨੇ ਵੀ ਹੈਗੇ, ਜਿਹਦੇ ਵੀ ਹੈਗੇ, ਤੇਰੇ ਹੈਗੇ ਸਰਪੰਚ ਸਾਹਿਬ ਤਾਂ ਕੱਢਿਓ। ਆਧਾਰ ਨਾਲ ਸਮਝਾਣਾ ਤੁਹਾਨੂੰ, ਜਿਹੜਾ ਮਰਜ਼ੀ ਨੋਟ ਦੇ ਦਿਓ। ਆਹ ਕਾਗਜ਼ ਬੰਦ ਕਰ ਦੇਣਾ ਕਹਿੰਦੇ। ਇੰਗਲੈਂਡ 'ਚ ਇਸ ਕਾਗਜ਼ ਨੂੰ ਕੀ ਕਹਿੰਦੇ ਆ ਬਾਈ? ਪਾਉਂਡ, ਯੂਰਪ 'ਚ euro, Canada, America, Australia dollar, Dubai ਦਰਾਮ, ਭਾਰਤ ਰੁਪਈਆ ਕਹਿੰਦਾ ਹੈ। ਕਾਗਜ਼ ਹੀ ਆ। ਲੈਣ ਦੇਣ ਪੂਰੀ ਦੁਨੀਆ 'ਚ ਕਾਗਜ਼ ਨਾਲ ਹੀ ਹੁੰਦਾ। ਉਹ ਕਹਿੰਦੇ ਬੰਦ ਕਰਕੇ ਸਾਰੀ ਕਰੰਸੀ ਕਿੱਥੇ ਲਿਆਉਣੀ ਹੈ? ਆ ਮੋਬਾਈਲਾਂ 'ਚ ਲਿਆਉਣੀ ਹੈ। ਇਹਨੂੰ ਬੋਲਦੇ ਆ ਡਿਜੀਟਲ ਕਰੰਸੀ। ਆਪਾਂ ਵਰਤਣ ਲੱਗ ਗਏ। ਵੈਸੇ ਤੇਲ ਪਾਉਂਦੇ ਹੋ, ਹੱਟੀ ਪੱਟੀ ਜਾਂਦੇ ਹੋ, ਬਾਜ਼ਾਰ 'ਚ ਜਾਂਦੇ ਹੋ, ਤੁਸੀਂ ਪੈਸੇ ਕਿਵੇਂ ਕਟਾਉਂਦੇ ਹੋ? ਮੋਬਾਈਲਾਂ ਨਾਲ ਘਟਾਉਂਦੇ ਹੋ ਨਾ। ਪੂਰੀ ਦੁਨੀਆ ਤੋਂ ਆ ਕਾਗਜ਼ ਬੰਦ ਹੋ ਗਿਆ, ਕਰੰਸੀ ਇਹਦੇ 'ਚ ਆ ਗਈ, ਕੰਟਰੋਲ ਕਿਹਦੇ ਕੋਲ ਹੋਊਗਾ? ਆ ਮੋਬਾਈਲ ਤੁਹਾਡੇ ਕੋਲ ਹੈ, ਕੰਟਰੋਲ ਕਿਹਦੇ ਕੋਲ ਹੈ? ਨੈਟ ਬੰਦ ਕਰ ਦਿੰਦੇ, ਇਹਦੀ ਕੀ ਕੀਮਤ ਹੈ? ਧੋਖਾ ਹੈ। ਆਹ ਤਾਂ ਤੁਹਾਡੀ ਜੇਬ 'ਚ ਆਪਣੀ ਮਰਜ਼ੀ ਨਾਲ ਖਰਚੋਗੇ, ਵਰਤੋਗੇ। ਜਿੱਦੇ ਆਹ ਬੰਦ ਹੋ ਗਿਆ, ਪੂਰੀ ਦੁਨੀਆ 'ਚੋਂ ਇਹਦੇ 'ਚ ਆ ਗਿਆ, ਬੈਂਕਾਂ ਦੇ ਖਾਤੇ, ਆਧਾਰ card, voter card, PAN card ਸਾਰੇ ਅਟੈਚ ਕਰਤੇ, ਜੋੜਤੇ, ਕੰਟਰੋਲ ਅਗਲੇ ਦੇ ਕੋਲੇ ਹੈ, ਤੁਹਾਡੀ ਮਰਜ਼ੀ ਚੱਲੂ।
ਤੁਸੀਂ ਕਹੋਗੇ ਫੜੋ ਜੀ, ਤੁਸੀਂ ਕਹੋਗੇ ਧਰਨੇ ਤੇ ਜਾਵਾਂਗੇ। ਉਹ ਕਹਿੰਦੇ ਜਿਹੜੇ ਜਿਹੜੇ ਬੰਦੇ ਆ ਪਿੰਡ ਚੋਂ ਧਰਨੇ 'ਚ ਗਏ ਆ ਕੋਠਿਆਂ ਵਾਲੇ, ਇਹਨਾਂ ਦੇ ਖਾਤੇ ਬੰਦ ਕਰ ਦਿਓ। ਤੁਸੀਂ ਕਹੋ ਠੀਕ ਆ ਮਾਲਕੋ, ਕੋਈ ਧਰਨੇ 'ਤੇ ਨਹੀਂ ਜਾਂਦੇ। ਤੁਸੀਂ ਕਹੋ ਜਿਵੇਂ ਮੈਂ ਤੁਰਨ ਨੂੰ ਤਿਆਰ ਹਾਂ, ਮੈਂ ਬੈਠਣ ਨੂੰ ਤਿਆਰ ਹਾਂ, ਮੈਂ ਖੜਨ ਨੂੰ ਤਿਆਰ ਹਾਂ। ਇਹ ਹੈ ਕੰਟਰੋਲ ਕਰਨ ਦੀ ਨੀਤੀ ਜਿਹੜੀ ਨਿਊ ਵਰਲਡ ਆਰਡਰ ਦੀ ਨਵੀਂ ਆਈ ਆ। ਸੋ ਨਵੀਆਂ ਤੋਂ ਨਵੀਆਂ ਨੀਤੀਆਂ ਆ ਰਹੀਆਂ ਨੇ ਜਿਹੜੀਆਂ ਲਗਾਤਾਰ ਮਨੁੱਖਤਾ ਨੂੰ ਆਪਣੇ ਅਧੀਨ ਕਰ ਰਹੀਆਂ ਨੇ। ਸੋ ਇਸ ਕਰਕੇ ਬਾਈ ਇੱਕ ਤਾਂ ਬੇਨਤੀ ਹੈ ਪਿੰਡ ਵਾਲੋ, ਜ਼ਮੀਨ ਨਾ ਵੇਚੋ ਆਪਣੀ ਕਿਸੇ ਕੀਮਤ ਦੇ ਉੱਤੇ। ਦੁਨੀਆ ਦੇ ਉੱਤੇ ਦੋ ਚੀਜ਼ਾਂ ਦੀ ਕੀਮਤ ਆ ਬਾਈ, ਧਰਤੀ ਤੇ ਸਿਉਣਾ। ਪਾਕਿਸਤਾਨ ਤੋਂ ਉੱਜੜ ਕੇ ਇੱਧਰ ਆਏ, ਧਰਤੀ ਤੇ ਸਿਉਣਾ ਮਗਰ ਆਏ, ਜ਼ਮੀਨ ਵੀ ਆਈ ਸਿਉਣਾ ਵੀ ਆਇਆ। ਇੱਥੋਂ ਉੱਧਰ ਗਏ, ਜ਼ਮੀਨ ਵੀ ਗਈ ਸਿਉਣਾ ਵੀ ਗਿਆ। ਧਰਤੀ ਤੇ ਸਿਉਣਾ ਜ਼ਮੀਨ ਇੱਕੋ ਹੀ ਗੱਲ ਕਹਿੰਦੇ ਆ ਬੰਦੇ ਨੂੰ ਵੀ ਤੂੰ ਜੇਲ੍ਹ 'ਚ ਫਸ ਗਿਆ ਕਢਾ ਲਾਂਗੇ, ਮੰਜੇ ਤੇ ਪੈ ਗਏ ਬਿਮਾਰ ਹੋ ਕੇ ਠਾਲਾ ਖੜਾ ਕਰ ਲਾਂਗੇ, ਅਸੀਂ ਗਹਿਣੇ ਮੈਂ ਪੈ ਗਏ ਛਡਾਏ ਕਢਾਏ ਨਹੀਂ ਜਾਣੇ। ਤੁਹਾਡੇ ਪਿੰਡ ਚੋਂ ਜਿਹੜੇ ਬੰਦੇ ਜ਼ਮੀਨਾਂ ਵੇਚ ਕੇ ਪੱਚੀ ਪੱਚੀ ਤੀਹ ਲੱਖ ਦੇ ਕਿੱਲੇ ਜਾ ਰਹੇ ਆ, ਕਿਸੇ ਨੇ ਵਾਪਸ ਆ ਕੇ ਪੈਲੀ ਲਈ ਆ ਬਾਈ? ਲੈ ਵੀ ਨਹੀਂ ਹੋਣੀ। ਜਿਹੜਾ ਅੱਜ ਪੱਚੀ ਤੀਹ ਲੱਖ ਦਾ ਕਿੱਲਾ ਵੇਚ ਕੇ ਜਾਓਗੇ, ਇਹ ਚਾਰ ਸਾਲ ਬਾਅਦ ਇਹ ਪੱਚੀ ਤੀਹ ਲੱਖ ਦਾ ਕਿਸੇ ਨੇ ਇੱਕ ਗਿੱਠ ਥਾਂ ਨਹੀਂ ਦੇਣਾ, ਇਹ ਪੱਚੀ ਤੀਹ ਕਰੋੜ ਦਾ ਵੀ ਨਹੀਂ ਮਿਲਣਾ। ਦੁਨੀਆ ਦੇ ਜਿੰਨੇ ਬੰਦੇ ਅਮੀਰ ਬੰਦੇ ਨੇ, ਬਿਲ ਗੇਟਸ ਵਰਗੇ, ਅੰਬਾਨੀ ਅਡਾਨੀ ਵਰਗੇ, ਐਲਨ ਮਸਕ ਵਰਗੇ, ਪੱਚੀ ਪੱਚੀ ਤੀਹ ਤੀਹ ਲੱਖ ਏਕੜ ਦੇ ਮਾਲਕ ਬਣ ਗਏ। ਦੂਰ ਨਾ ਜਾਓ, ਨੇੜੇ ਆ ਜਾਓ। ਭੁੱਚੋ ਮੰਡੀ ਆਪਣੇ ਦੇਸ਼ ਹਸਪਤਾਲ ਦੇ ਸਾਹਮਣੇ ਸੌ ਕਿੱਲਾ ਜ਼ਮੀਨ ਕਿਸੇ ਪ੍ਰਾਈਵੇਟ ਕੰਪਨੀ ਨੇ ਖਰੀਦ ਕੇ ਛੱਡੀ ਹੋਈ ਵਿਹਲੀ ਪਈ ਆ ਬਾਈ, ਤਿੰਨ ਸਾਲ ਹੋ ਗਏ ਫਸਲ ਨਹੀਂ ਬੀਜੀ। ਉਹ ਕਮਲੇ ਥੋੜੀ ਆ ਵੀ ਜ਼ਮੀਨਾਂ ਵਿਹਲੀਆਂ ਛੱਡੀ ਜਾਂਦੇ ਲੈ ਲੈ ਕੇ। ਪਤਾ ਅਗਲੇ ਨੂੰ ਵੀ ਜਿੱਦੇ ਆਹ ਲਾਂਘੇ ਖੁੱਲ ਗਏ, ਸਤਾਈ ਸੌ ਕਿਲੋਮੀਟਰ ਦਾ ਸਾਰਾ ਜਾਲ ਵਿਛਾਤਾ ਪੰਜਾਬ 'ਚ, ਭਾਰਤਮਾਲਾ ਪ੍ਰੋਜੈਕਟ ਬੋਲਦੇ ਆ ਇਹਨੂੰ। ਆਹ ਸੜਕਾਂ ਵੱਡੇ ਵੱਡੇ ਹਾਈਵੇ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਉੱਚੀਆਂ, ਸੌ ਸੌ ਕਿਲੋਮੀਟਰ ਦਾ ਕੋਈ ਕੱਟ ਨਹੀਂ ਇਧਰੋਂ।